ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਆਖਿਰ 177 ਦਿਨਾਂ ਬਾਅਦ ਆਪ ਦੇ ਸੁਪਰੀਮੋ Arvind Kejriwal ਨੂੰ ਦਿੱਲੀ ਦੀ ਸੁਪਰੀਮ ਕੋਰਟ ਨੇ ਉਹਨਾਂ ਨੂੰ ਸਸ਼ਰਤ ਜ਼ਮਾਨਤ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਇੱਕ ਜ਼ਮਾਨਤ ਦਿੱਤੀ ਗਈ ਸੀ ਮਈ ਮਹੀਨੇ 'ਚ, ਲੇਕਿਨ ਕਿਤੇ ਕਿਤੇ ਆ ਕੇ ਹੁਣ Arvind Kejriwal ਨੂੰ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਸਸ਼ਰਤ ਜ਼ਮਾਨਤ ਦਿੱਤੀ ਹੈ। ਤਾਂ ਜ਼ਮਾਨਤ ਤੋਂ ਆਉਣ ਤੋਂ ਬਾਅਦ, ਯਾਨੀ ਕਿ 13 ਤਰੀਕ ਨੂੰ ਸਤੰਬਰ ਨੂੰ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਤਾਂ ਅੱਜ ਉਹ ਦਿੱਲੀ ਦੇ ਵਿੱਚ ਆਪਣੇ ਮੁਖਿਆਲੇ ਦੇ ਵਿੱਚ ਜਿਹੜਾ ਆਮ ਵਲੰਟੀਅਰ, ਆਪ ਪਾਰਟੀ ਦੇ ਵਲੰਟੀਅਰਾਂ ਤੇ ਨੇਤਾਵਾਂ ਨਾਲ ਗੱਲਬਾਤ ਕਰਦੇ, ਤਾਂ ਉਸ ਮੀਟਿੰਗ ਦੌਰਾਨ ਹੀ ਸਭ ਤੋਂ ਪਹਿਲਾਂ ਸੰਬੋਧਨ 'ਚ ਆਪਣੇ ਆਪ ਨੂੰ ਮੁੱਖ ਮੰਤਰੀ ਪਦ ਤੋਂ ਰਿਜ਼ਾਈਨ ਕਰਨ ਦੀ ਗੱਲ ਆਖਦੇ ਆ। ਕਿਤੇ ਕਿਤੇ ਇਸ ਗੱਲ ਨੂੰ ਲੈ ਕੇ ਪੂਰੇ ਦੇਸ਼ ਦੀ ਰਾਜਨੀਤੀ ਵਿੱਚ ਬਹੁਤ ਵੱਡਾ ਭੂਚਾਲ ਵੀ ਆਇਆ, ਹੜਕੰਪ ਵੀ ਮਚਿਆ। ਆਖਿਰ ਇੱਕਦਮ Arvind Kejriwal ਨੇ ਅੱਜ ਆਪਣੇ ਆਮ ਆਦਮੀ ਪਾਰਟੀ ਦੇ ਮੁਖਿਆਲੇ 'ਚ ਆ ਕੇ ਸਿੱਧਾ ਹੀ 2 ਦਿਨਾਂ ਬਾਅਦ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਪਦ ਤੋਂ ਅਸਤੀਫਾ ਦੇਣ ਦੀ ਗੱਲ ਕਿਸ ਤਰ੍ਹਾਂ ਆਖੀ? ਤੋ ਇਸ ਸਾਰੇ ਮਾਮਲੇ ਨੂੰ ਲੈ ਕੇ ਮੇਰੇ ਨਾਲ ਮੌਜੂਦ ਹੈ punjab ਭਾਜਪਾ ਦੇ Cashier Gurdev Sharma Debi. ਗੱਲਬਾਤ ਕਰਾਂਗੇ ਆਖਿਰ Arvind Kejriwal ਨੂੰ ਹੁਣ ਕਿਉਂ ਆਪਣੇ ਮੁੱਖ ਮੰਤਰੀ ਪਦ ਤੋਂ ਛੱਡਣ ਦੀ ਗੱਲ ਆਖੀ ਗਈ ਹੈ। ਸਰ, ਸਵਾਗਤ ਤੁਹਾਡਾ dainiksavera ਵਿੱਚ।
ਨਮਸਕਾਰ ਜੀ।
ਕਿੱਦਾਂ ਦੇਖਦੇ ਸਰ, Arvind Kejriwal 170 ਦਿਨਾਂ ਬਾਅਦ ਜ਼ਮਾਨਤ ਮਿਲਦੀ ਹੈ ਤੇ 13 ਤਰੀਕ ਨੂੰ ਤੇ ਉਹ ਵਾਪਸ ਕੱਲ੍ਹ ਆਉਂਦੇ ਆ ਤੇ ਲਾਵੋ ਲਸ਼ਕਰ ਨਾਲ ਪੂਰੇ ਆਉਂਦੇ ਆ, ਤੇ ਅੱਜ ਆਪਣੇ ਦਿੱਲੀ ਦੇ ਮੁੱਖ ਆਪਣੇ ਜਿਹੜੀ ਦਫ਼ਤਰ ਹੈ ਮੁਖਿਆਲਿਆ ਚ ਵਿੱਚ ਆ ਕੇ 2 ਦਿਨਾਂ ਬਾਅਦ ਹੀ ਆਪਣੇ ਮੁੱਖ ਮੰਤਰੀ ਪਦ ਤੋਂ ਰਿਜ਼ਾਈਨ ਕਰਨ ਦੀ ਗੱਲ ਆਖੀ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਦੇਖੋ ਸ਼ਰਮਾ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਕੇਜਰੀਵਾਲ ਜੀ ਤੁਸੀਂ ਗੱਲ ਕਰਦੇ ਹੋ ਨਾ, ਇਹ ਆਮ ਆਦਮੀ ਪਾਰਟੀ ਕੇਜਰੀਵਾਲ ਜਦੋਂ ਦੀ ਪਾਰਟੀ ਬਣੀ ਹੈ, ਇੱਕ ਡਰਾਮੇਬਾਜ਼, ਸ਼ੁਰੂ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਵੀ ਇਹ ਆਮ ਆਦਮੀ ਪਾਰਟੀ ਇੱਕ ਡਰਾਮੇਬਾਜ਼ ਲੋਕਾਂ ਦੀ ਪਾਰਟੀ ਹੈ। ਔਰ ਅੱਜ ਵੀ ਇਹਨਾਂ ਨੇ ਦੇਖੋ ਇੱਕ ਡਰਾਮਾ ਕੀਤਾ। ਤੁਸੀਂ ਦਿੱਲੀ ਦੇ ਸੀਐਮ ਤੋਂ ਰਿਜ਼ਾਈਨ ਕਰਨਾ ਸੀ, ਜਦੋਂ ਤੁਹਾਡੇ ਤੇ ਕੇਸ ਬਣਿਆ ਸੀ, ਤੁਸੀਂ ਅੰਦਰ ਗਏ, ਸਭ ਤੋਂ ਪਹਿਲੀ ਗੱਲ ਤੁਸੀਂ ਉਸ ਟਾਈਮ ਤੁਹਾਨੂੰ ਰਿਜ਼ਾਈਨ ਕਰਨਾ ਚਾਹੀਦਾ ਸੀ। ਅੱਜ ਜਦੋਂ ਤੁਹਾਡੀ ਜ਼ਮਾਨਤ ਹੋ ਜਾਂਦੀ ਹੈ, ਦੇਖੋ ਕੋਈ ਵੀ ਕਰਪਸ਼ਨ ਦੇ ਤੁਹਾਡੇ ਤੇ ਕੇਸ ਪਏ ਨੇ, ਸੀਬੀਆਈ ਨੇ, ਈਡੀ ਨੇ ਤੁਹਾਡੇ ਤੇ ਕੇਸ ਪਾ ਕੇ ਤੁਹਾਨੂੰ ਅੰਦਰ ਕੀਤਾ, 177 ਦਿਨ ਤੁਸੀਂ ਅੰਦਰ ਰਹਿ ਕੇ ਆਏ ਹੋ, ਤੁਸੀਂ ਰਿਜ਼ਾਈਨ ਨਹੀਂ ਕੀਤਾ। ਔਰ ਅੱਜ ਬਾਹਰ ਆ ਕੇ ਤੁਸੀਂ ਜਿਸ ਤਰੀਕੇ ਦੇ ਨਾਲ ਤੁਹਾਡੇ ਜਿਹੜੇ ਕਾਰਜਕਰਤਾ ਨੇ ਤੁਹਾਨੂੰ ਲੈ ਕੇ ਆਏ ਨੇ, ਪਟਾਕੇ ਚਲਾ ਕੇ ਲੈ ਕੇ ਆਏ ਨੇ, ਔਰ ਇਹ ਸ਼ਰਮ ਦੀ ਗੱਲ ਹੈ। ਅੱਜ ਸ਼ਰਮ ਆ ਰਹੀ ਹੈ, ਸਾਰਾ ਦੇਸ਼ ਦੇਖ ਰਿਹਾ ਹੈ ਵੀ ਜਿਹੜੇ ਦੇਸ਼ ਨੂੰ ਲੁੱਟਣ ਵਾਲੇ ਲੋਕ, ਦੇਸ਼ ਨਾਲ ਗਦਾਰੀ ਕਰਨ ਵਾਲੇ ਲੋਕ, ਜਨਤਾ ਨੂੰ ਲੁੱਟਣ ਵਾਲੇ ਲੋਕ, ਜਨਤਾ ਨੂੰ ਗੁੰਮਰਾਹ ਕਰਨ ਵਾਲੇ ਲੋਕ ਜਿਹੜੇ ਨੇ, ਜੇ ਅੰਦਰ ਜਾਣਗੇ ਤੇ ਉਹਨਾਂ ਦੀ ਜ਼ਮਾਨਤਾਂ ਹੋਣਗੀਆਂ ਤੇ ਪਟਾਕੇ ਚੱਲਣਗੇ। ਇਹ ਕਿੰਨੀ ਗੰਦੀ ਰਾਜਨੀਤੀ ਹੋ ਗਈ ਹੈ ਔਰ ਇਹ ਆਮ ਆਦਮੀ ਪਾਰਟੀ ਨੇ ਗੰਦੀ ਰਾਜਨੀਤੀ ਦੀ ਸ਼ੁਰੂਆਤ ਕਰਤੀ। ਦੇਖੋ, ਸਟਾਰਟਿੰਗ ਤੋਂ ਹੀ ਇਹ ਡਰਾਮੇਬਾਜ਼ ਰਹੇ ਨੇ। ਜੇ ਅਸੀਂ ਪੁਰਾਣੀ ਗੱਲ ਕਰੀਏ, ਜਦੋਂ ਅੱਜ ਤੋਂ 10 ਸਾਲ ਪੁਰਾਣੀ ਗੱਲ ਕਰੀਏ, ਉਦੋਂ ਵੀ ਇਹਨਾਂ ਨੇ ਡਰਾਮੇ ਕੀਤੇ ਸੀ, ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਇਹਨਾਂ ਨੇ ਕਿਹਾ ਸੀ ਅਸੀਂ ਕੋਈ ਵੀ ਗਨਮੈਨ ਨਹੀਂ ਲਵਾਂਗੇ ਅਸੀਂ ਕੋਈ ਬੰਗਲਾ ਨਹੀਂ ਲਵਾਂਗੇ, ਵੀਆਈਪੀ ਕਲਚਰ ਅਸੀਂ ਨਹੀਂ ਲਵਾਂਗੇ।
ਵੀਆਈਪੀ ਕਲਚਰ ਨਹੀਂ ਰਖਾਵਾਂਗੇ।
ਔਰ ਤੁਹਾਡੇ ਸਾਹਮਣੇ ਅੱਜ ਇਹ ਜਦੋਂ ਬਣ ਗਏ, ਇਹਨਾਂ ਨੇ ਵੀਆਈਪੀ ਕਲਚਰ ਵੀ ਲਏ, ਇਹਨਾਂ ਨੇ ਬੰਗਲੇ ਵੀ ਲਏ, ਔਰ ਬੰਗਲੇ ਵੀ ਐਸੇ ਲਏ ਜਿਹੜੇ 45 45 50 50 ਕਰੋੜ ਜਿਨ੍ਹਾਂ ਤੇ ਰੁਪਈਆ ਲਾਇਆ, ਆਲੀਸ਼ਾਨ ਉਹ ਲਏ ਇਹਨਾਂ ਨੇ।
ਆਲੀਸ਼ਾਨ।
ਫਿਰ ਦੇਖੋ ਅੱਜ
ਆ ਪਿੱਛੇ ਵੀ ਭਾਜਪਾ ਨੇ ਬੜਾ ਬੜੀਆ ਤੰਜ ਵੀ ਕੱਸਿਆ ਸੀ ਵੀ ਸ਼ੀਸ਼ ਮਹਿਲ ਵਰਗੇ ਆਮ ਆਦਮੀ ਪਾਰਟੀ ਕਹਿਣ ਵਾਲੇ ਜਿਹੜੇ ਕੇਜਰੀਵਾਲ ਸੀ, ਆਮ ਆਦਮੀ ਕਹਿੰਦੇ ਸੀ ਤੇ ਲੇਕਿਨ ਸ਼ੀਸ਼ ਮਹਿਲ 'ਚ ਰਹਿੰਦੇ ਸੀ।
ਹਾਂ ਬਿਲਕੁਲ, ਇਹ ਦੇਖੋ, ਇਹ ਜਨਤਾ ਜਾਣ ਰਹੀ ਸਾਰੀ। ਔਰ ਸਭ ਤੋਂ ਇੱਕ ਸਾਡੇ ਦੇਸ਼ ਦੇ ਵਿੱਚ ਜਿਹੜੀ ਕੋਈ ਕਸਮ ਜਦੋਂ ਕੋਈ ਖਾਂਦਾ ਹੈ ਨਾ, ਤੇ ਉਹਦਾ ਇੱਕ ਮਾਇਨਾ ਹੁੰਦਾ ਹੈ। ਇਹਨਾਂ ਨੇ ਕਸਮਾਂ ਖਾਧੀਆਂ ਆਪਣੇ ਬੱਚਿਆਂ ਦੀਆਂ। ਦੇਖੋ, ਬੱਚਿਆਂ ਤੋਂ ਵੱਧ ਅੱਜ ਦੀ ਡੇਟ 'ਚ ਕੁਛ ਨਹੀਂ ਹੈਗਾ। ਬੱਚਿਆਂ ਦੀਆਂ ਕਸਮਾਂ ਖਾਂਦੇ ਨੇ ਕਿ ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕਰਾਂਗੇ, ਕਿਸੇ ਵੀ ਪਾਰਟੀ ਨਾਲ, ਚਾਹੇ BJP ਹੋਵੇ, ਚਾਹੇ ਕਾਂਗਰਸ ਹੋਵੇ ਜਾਂ ਕੋਈ ਹੋਰ ਵੀ ਪਾਰਟੀ, ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕਰਾਂਗੇ। ਔਰ ਅੱਜ ਜਿਹੜੇ ਕਿ ਉਸ ਟਾਈਮ ਇੱਕ ਐਡੀ ਵੱਡੀ ਲਿਸਟ ਲੈ ਕੇ ਉਹਨਾਂ ਦੇ ਨਾਂ ਗਿਣਾਉਂਦੇ ਸੀ, ਸੋਨੀਆ ਗਾਂਧੀ ਚੋਰ, ਲਾਲੂ ਜੀ ਚੋਰ, ਅਖਿਲੇਸ਼ ਚੋਰ, ਕੋਈ ਵੀ ਸਟੇਟ ਦਾ ਬੰਦਾ ਦੱਸੋ ਜਿਹੜਾ ਇਹਨਾਂ ਨੇ ਨਹੀਂ ਸੀ ਗਿਣਾਇਆ, ਸਾਰਿਆਂ ਨੂੰ ਇਹਨਾਂ ਨੇ ਚੋਰ ਕਿਹਾ ਸੀ। ਤੇ ਉਹਨਾਂ ਚੋਰਾਂ ਦੇ ਨਾਲ ਹੀ ਅੱਜ ਇਕੱਠੇ ਹੋ ਕੇ ਗਠਬੰਧਨ ਕਰ ਰਹੇ ਨੇ।
ਗਠਬੰਧਨ ਕਰ ਲਿਆ।
ਤੇ ਇਸ ਤੋਂ ਵੱਡੇ ਹੋਰ ਡਰਾਮੇਬਾਜ਼ੀ ਕੀ ਹੋ ਸਕਦੀ ਹੈ? ਅੱਜ ਮੈਂ ਰਾਘਵ ਚੱਢਾ ਨੇ ਜੋ ਲੋਕ ਕਹਿ ਰਹੇ ਸੀ ਵੀ ਅਸੀਂ ਜੋ ਲੋਕ ਕਹਿ ਰਹੇ ਵੀ ਡਰਾਮੇਬਾਜ਼ ਨੇ, ਅੱਜ ਰਾਘਵ ਚੱਢੇ ਨੇ ਸਾਬਤ ਵੀ ਕਰਤਾ। ਰਾਘਵ ਚੱਢਾ ਕਹਿੰਦਾ ਹੈ, ਕਹਿੰਦਾ ਇੱਕ ਜਿੱਦਾਂ ਅਮਿਤਾਭ ਬੱਚਨ ਦੀ ਕੋਈ ਫਿਲਮ ਆਈ ਸੀ, ਉਹਦੇ 'ਚ ਸ਼ਾਇਦ ਕੋਈ ਉਹਦੀ ਬਾਂਹ 'ਤੇ ਚੋਰ ਲਿਖਤਾ ਸੀ ਜਾਂ ਕੀ ਲਿਖਤਾ ਸੀ, ਕੋਈ ਬਾਜੂ ਦੇ ਚੋਰ ਹੈ, ਤੇ ਉਹ ਲਿਖਤਾ ਤੇ ਕਹਿੰਦਾ ਅੱਜ ਲੋਕ ਬਾਜੂ ਦੇ ਉੱਪਰ ਲਿਖਣਗੇ ਵੀ ਕੇਜਰੀਵਾਲ ਇਮਾਨਦਾਰ ਹੈ।
ਬਾਜੂ, ਹਾਂ ਜੀ, ਮੇਰਾ ਬਾਪ ਚੋਰ ਹੈ।
ਇਹਦਾ ਮਤਲਬ ਇਹ ਜਿਹੜੇ ਡਰਾਮੇਬਾਜ਼ੀ ਵਾਲੀ ਅਸੀਂ ਗੱਲ ਕਰ ਰਹੇ ਆ, ਇਹ ਉਹਨੇ ਆਪ ਹੀ ਸਾਬਤ ਕਰਤਾ ਹੈ। ਮੈਂ ਰਾਘਵ ਚੱਢਾ ਜੀ ਨੂੰ ਕਹਿਣਾ ਚਾਹੁੰਦਾ, ਇਹ ਦੇਸ਼ ਫਿਲਮਾਂ ਦੇ ਨਾਲ ਨਹੀਂ ਚੱਲਦਾ। ਫਿਲਮਾਂ ਦੇ ਵਿੱਚ ਕੀ ਦਿਖਾਉਂਦੇ ਨੇ, ਕੀ ਕਰਦੇ ਨੇ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਫਿਲਮਾਂ ਇੱਕ ਡਰਾਮਾ ਹੈ, ਦੇਸ਼ ਦੇ ਜਿਹੜੇ ਲੋਕਾਂ ਨੂੰ ਟਾਈਮ ਪਾਸ ਕਰਨ ਵਾਸਤੇ ਇੱਕ ਜ਼ਰੀਆ ਵੀ।
ਆਪਾਂ ਫਿਲਮ ਦੇਖਣ ਜਾ ਰਹੇ ਹਾਂ। ਤੇ ਦੇਸ਼ ਫਿਲਮ ਦੇਖਣ ਨਹੀਂ ਜਾ ਰਿਹਾ, ਦੇਸ਼ ਤਰੱਕੀ ਦੀ ਰਾਹ ਤੇ ਜਾਣਾ ਚਾਹੁੰਦਾ ਹੈ। ਦੇਸ਼ ਦੀ ਤਰੱਕੀ ਹੋਣੀ ਚਾਹੀਦੀ ਹੈ। ਤੁਸੀਂ ਫਿਲਮਾਂ ਵਾਲੀਆਂ ਸਟੋਰੀਆਂ ਘੜ ਘੜ ਕੇ, ਫਿਲਮਾਂ ਦੇਖ ਦੇਖ ਕੇ ਜੇ ਦੇਸ਼ ਨੂੰ ਚਲਾਉਣਾ ਚਾਹੁੰਦੇ ਹੋ ਤੇ ਦੇਸ਼ ਇੱਦਾਂ ਨਹੀਂ ਚੱਲਦਾ। ਤੁਸੀਂ ਜੋ ਪੁਰਾਣੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ, ਉਹ ਦੇਖੋ, ਹਰ ਗੱਲ, ਕਿਸੇ ਵੀ ਗੱਲ ਤੇ ਤੁਸੀਂ ਪੂਰਾ ਨਹੀਂ ਉਤਰੇ। Punjab ਦੇ ਵਿੱਚ ਤੁਸੀਂ ਸਰਕਾਰ ਬਣਾਈ, Punjab ਦੇ ਵਿੱਚ ਸਰਕਾਰ ਬਣਾ ਕੇ ਤੁਸੀਂ ਉਸ ਟਾਈਮ ਜਿਹੜੀਆਂ ਕਸਮਾਂ ਚੁੱਕੀਆਂ ਭਗਤ ਸਿੰਘ ਜੀ ਦੀਆਂ, ਦੇਖੋ ਪੱਗਾਂ ਬੰਨੀਆਂ ਗਈਆਂ।
ਭਗਤ ਸਿੰਘ ਜੀ।
ਭਗਤ ਸਿੰਘ, ਯਾਰ ਤੁਸੀਂ ਭਗਤ ਸਿੰਘ ਬਣ ਗਏ। ਭਗਤ ਸਿੰਘ ਜੀ ਨੇ ਆਪਣੀਆਂ, ਉਹਨਾਂ ਲੋਕਾਂ ਨੇ ਸ਼ਹੀਦੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਔਰ ਤੁਸੀਂ ਦੇਸ਼ ਨੂੰ ਲੁੱਟਣ ਵਾਲੇ ਲੋਕ, ਦੇਸ਼ ਨੂੰ ਗੁੰਮਰਾਹ ਕਰਨ ਵਾਲੇ ਲੋਕ, ਜਿਹੜੇ ਦੇਸ਼ ਨਾਲ ਗਦਾਰੀ ਕਰਨ ਵਾਲੇ ਲੋਕ ਹੋ, ਤੇ ਅੱਜ ਭਗਤ ਸਿੰਘ ਜੀ ਦੀਆਂ ਕਿਤਾਬਾਂ ਲੈ ਕੇ ਜਾਂ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਜਾਂ ਭਗਤ ਸਿੰਘ ਦੀਆਂ ਗੱਲਾਂ ਕਰੋ, ਇਹ ਦੇਸ਼ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਅਸੀਂ ਕਿਸੇ ਵੀ ਕੀਮਤ ਤੇ ਆਪਣੇ ਸ਼ਹੀਦਾਂ ਦਾ ਨਾਂ ਤੁਹਾਨੂੰ ਅਸੀਂ ਨਹੀਂ ਵਰਤਣ ਦਿਆਂਗੇ। ਕਿਉਂ ਕਿ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਔਰ ਤੁਸੀਂ ਦੇਸ਼ ਨੂੰ ਲੁੱਟ ਰਹੇ ਹੋ ਔਰ ਲੋਕਾਂ ਦੇ ਕੋਲ ਝੂਠ ਬੋਲ ਰਹੇ ਹੋ, ਦੇਸ਼ ਨੂੰ ਗੁੰਮਰਾਹ ਕਰ ਰਹੇ ਹੋ, ਅੰਦਰ ਜਾ ਰਹੇ ਹੋ ਤੁਸੀਂ ਡਾਕੇ ਮਾਰ ਕੇ, ਦੇਸ਼ ਨੂੰ ਲੁੱਟ ਕੇ, ਤੇ ਤੁਸੀਂ ਭਗਤ ਸਿੰਘ ਜੀ ਦੀਆਂ ਗੱਲਾਂ ਕਰਦੇ ਹੋ, ਅੰਦਰ ਬਹਿ ਕੇ ਕਹਿੰਦੇ ਹੋ ਜੀ ਅਸੀਂ ਚਿੱਠੀਆਂ ਲਿਖਦੇ ਰਹੇ। ਕਿਆ ਯਾਰ ਸ਼ਰਮ ਵਾਲੀ ਗੱਲ ਹੈ। ਕਿਆ ਕੇਜਰੀਵਾਲ ਜੀ, ਤੁਹਾਨੂੰ ਮੈਂ ਤੇ ਕਹਿੰਦਾ ਬਿਲਕੁਲ ਹੀ ਤੁਸੀਂ ਲੋਕਾਂ ਨੇ ਸ਼ਰਮ ਵੇਚ ਕੇ, ਜਿੱਦਾਂ ਲੋਕ ਕਹਿੰਦੇ ਸਨ ਵੀ ਖਾ ਗਏ, ਤੁਸੀਂ ਬਿਲਕੁਲ ਬੇਸ਼ਰਮ ਲੋਕ ਹੋ ਗਏ, ਸ਼ਰਮ ਜਿਹੜੀ ਤੁਸੀਂ ਵੇਚ ਕੇ ਖਾ ਗਏ।
ਕਿਸ ਤਰ੍ਹਾਂ ਦੇਖਦੇ ਹੋ, 21 ਮਾਰਚ 2024 ਨੂੰ ਈਡੀ ਨੇ ਕੇਜਰੀਵਾਲ ਨੂੰ ਅਰੈਸਟ ਕੀਤਾ, ਉਸ ਤੋਂ ਬਾਅਦ 26 ਜੂਨ 2024 ਨੂੰ ਫਿਰ ਸੀਬੀਆਈ ਨੇ ਉਹਨਾਂ ਨੂੰ ਅਰੈਸਟ ਕੀਤਾ। ਕੀ ਲੱਗਦਾ ਇਹ ਉਹ ਸਮਾਂ ਸੀ? ਇੱਕ ਪ੍ਰੋਟੋਕਾਲ ਵੀ ਹੁੰਦਾ ਵੀ ਉਸ ਟਾਈਮ ਉਹਨਾਂ ਨੂੰ ਮੁੱਖ ਮੰਤਰੀ ਪਦ ਵੱਲੋਂ ਜਾਂ ਅਸਤੀਫਾ ਦਿੰਦੇ ਜਾਂ ਕਿਸੇ ਦੂਜੇ ਆਪਣੇ ਮੰਤਰੀ ਨੂੰ ਮੁੱਖ ਮੰਤਰੀ ਬਣਾਉਂਦੇ, ਤੇ ਜਿਹੜੀ ਅੱਜ ਗੱਲ ਆਖੀ ਗਈ ਵੀ ਮੈਂ ਹੁਣ 2 ਦਿਨਾਂ ਬਾਅਦ ਅਸਤੀਫਾ ਦੇਵਾਂਗਾ ਮੁੱਖ ਮੰਤਰੀ ਪਦ, ਕਿਸ ਤਰ੍ਹਾਂ ਦੇ ਸਾਰੇ ਮਾਮਲਿਆਂ ਨੂੰ?
ਨਹੀਂ, ਬਿਲਕੁਲ ਅੱਜ ਉਹ ਕਹਿ ਰਹੇ ਨੇ ਕਿ ਮੈਂ 2 ਦਿਨ ਬਾਅਦ ਅਸਤੀਫਾ ਦੇਵਾਂਗਾ ਔਰ ਮੈਂ ਲੋਕਾਂ ਦੀ ਅਦਾਲਤ 'ਚ ਜਾਵਾਂਗਾ। ਲੋਕਾਂ ਦੀ ਅਦਾਲਤ 'ਚ ਤੇ ਬਈ ਤੁਸੀਂ ਅੱਜ ਤੋਂ 3-4 ਮਹੀਨੇ ਪਹਿਲਾਂ ਵੀ ਗਏ ਸੀ ਔਰ ਤੁਹਾਨੂੰ ਦਿੱਲੀ ਦੇ ਲੋਕਾਂ ਨੇ ਜ਼ੀਰੋ ਜ਼ੀਰੋ ਕਰਕੇ ਭੇਜਿਆ, ਇੱਕ ਵੀ ਸੀਟ ਤੁਹਾਨੂੰ ਨਹੀਂ ਦਿੱਤੀ।
ਜੀ ਬਿਲਕੁਲ।
ਤੇ ਜੇ ਤੁਹਾਨੂੰ ਅੱਜ ਤੋਂ 3 ਮਹੀਨੇ ਪਹਿਲਾਂ ਤੁਹਾਨੂੰ ਜ਼ੀਰੋ ਮਿਲਿਆ ਹੈ, ਤੇ ਲੋਕਾਂ ਨੇ ਤੇ ਆਪਣਾ ਫੈਸਲਾ ਸੁਣਾ ਦਿੱਤਾ ਹੈ, ਤੁਸੀਂ ਕਿਹੜੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਹੋ? ਤੁਸੀਂ ਇਮੋਸ਼ਨਲ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੋ। ਰੋ ਕੇ "मैं हरियाणा का बेटा हूँ, मैं दिल्ली का बेटा हूँ।" ਇਹ ਨਾ ਹਰਿਆਣੇ ਦਾ ਬੇਟਾ ਹੈ, ਇਹ ਨਾ ਦਿੱਲੀ ਦਾ ਬੇਟਾ ਹੈ। ਇਹ ਦੇਸ਼ ਨੂੰ ਲੁੱਟਣ ਵਾਲੇ ਲੋਕ ਨੇ, ਦੇਸ਼ ਨੂੰ ਬਰਬਾਦ ਕਰਨ ਵਾਲੇ ਲੋਕ ਨੇ। ਇਹ ਕਿਸੇ ਬਾਹਰਲੀਆਂ ਏਜੰਸੀਆਂ ਦੇ ਲੋਕ ਨੇ ਔਰ ਬਾਹਰ ਦੀਆਂ ਏਜੰਸੀਆਂ ਦੇ ਨਾਲ ਮਿਲ ਕੇ ਇਹ ਸਾਡੇ ਦੇਸ਼ ਨੂੰ ਗੁੰਮਰਾਹ ਕਰ ਰਹੇ ਨੇ ਔਰ ਲੁੱਟ ਰਹੇ ਨੇ। ਮੈਂ ਬਿਲਕੁਲ ਦੇਸ਼ ਦੀ ਜਨਤਾ ਅੱਗੇ ਅਪੀਲ ਕਰਾਂਗਾ, ਇਹਨਾਂ ਨਾਟਕਬਾਜ਼ ਲੋਕਾਂ ਨੂੰ, ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਔਰ ਇਹਨਾਂ ਦੀਆਂ ਪੁਰਾਣੀਆਂ ਗੱਲਾਂ ਦੇਖੋ ਵੀ ਇਹਨਾਂ ਨੇ ਸਾਡੇ ਨਾਲ ਕੀ ਵਾਅਦੇ ਕੀਤੇ ਸੀ, ਉਹਨਾਂ ਚੀਜ਼ਾਂ ਦਾ ਧਿਆਨ ਦੇ ਕੇ ਜਿਹੜਾ ਵੀ ਅਗਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਸਾਨੂੰ ਦੇਸ਼ ਨੂੰ ਬਚਾਉਣਾ ਚਾਹੀਦਾ ਹੈ, ਦੇਸ਼ ਦੇ ਹਿੱਤ ਵਾਸਤੇ ਕੰਮ ਕਰਨਾ ਚਾਹੀਦਾ ਹੈ। ਔਰ ਇਹ ਤੁਸੀਂ ਦੇਖਿਆ ਵੀ ਇਹਨਾਂ ਨੇ ਜੋ ਵੀ ਗੱਲਾਂ ਕੀਤੀਆਂ, ਇਹਨਾਂ ਦੀ ਇੱਕ ਇੱਕ ਗੱਲ ਜਿਹੜੀ ਹੈ ਉਹ ਗਲਤ ਸਾਬਤ ਹੋਈ ਤੇ ਅੱਜ ਦੁਬਾਰਾ ਉਹੀ ਗੱਲਾਂ ਕਰਕੇ, ਇਮੋਸ਼ਨਲ ਗੱਲਾਂ ਕਰਕੇ ਸਾਨੂੰ ਫਿਰ ਗੁੰਮਰਾਹ ਕਰਨਾ ਚਾਹੁੰਦੇ ਨੇ। ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ।
ਕਿਸ ਤਰ੍ਹਾਂ ਦੇਖਦੇ ਹੋ ਦੇਬੀ ਜੀ, ਜਿਹੜਾ ਇਹ ਜਿੰਨਾ ਵੀ ਇਹਨਾਂ ਨੂੰ ਅਰੈਸਟ ਹੋਈ ਆ ਕੇਜਰੀਵਾਲ ਨੂੰ, ਉਹ ਸਾਰਾ ਜਿਹੜਾ ਜੁੰਮਾ ਦਿੱਲੀ ਦੇ ਜਿਹੜੇ ਲੈਫਟੀਨੈਂਟ ਗਵਰਨਰ ਵੀਕੇ ਸਕਸੇਨਾ, ਕਿਉਂਕਿ ਉਹਨਾਂ ਨੇ ਹੀ ਇਸ ਸਾਰੇ ਸ਼ੜਯੰਤਰ ਦਾ, ਜਿਹੜੀ ਸ਼ਰਾਬ ਨੀਤੀ ਘੁਟਾਲੇ ਦਾ ਘਪਲੇ ਦੀ ਜਾਂਚ ਦੀ ਗੱਲ ਕੀਤੀ, ਸੀਬੀਆਈ ਤੇ ਈਡੀ ਦੀ ਗੱਲ ਕੀਤੀ, ਤਾਂ ਬਿਲਕੁਲ ਉਹ ਸੱਚ ਸਾਬਿਤ ਹੋਈ। ਤਾਂ ਉਹ ਕੇਜਰੀਵਾਲ ਹੀ ਕਹਿੰਦੇ ਇਹ ਸਾਰਾ ਕੁਝ ਕੀਤਾ ਕਰਾਇਆ ਭਾਜਪਾ ਨੇ ਹੈ ਤੇ ਭਾਜਪਾ ਨਹੀਂ ਚਾਹੁੰਦੀ ਵੀ Arvind Kejriwal ਬਾਹਰ ਰਹਿਣ, ਇਹ ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਖਤਰਾ ਵੀ ਹੈ ਰਾਜਨੀਤੀ ਵਾਸਤੇ। ਤਾਂ ਭਾਜਪਾ, ਮਤਲਬ ਕਿ ਮੋਦੀ ਸਰਕਾਰ Arvind Kejriwal ਤੋਂ ਪੂਰੀ ਤਰ੍ਹਾਂ ਡਰਦੀ।
ਦੇਖੋ, ਮੈਂ ਕਹਿੰਦਾ ਸਕਸੈਨਾ ਸਾਹਿਬ ਨੇ ਜੋ ਉਸ ਟਾਈਮ ਆਪਣਾ ਇੱਕ ਅਹੁਦੇ 'ਤੇ ਬੈਠੇ ਸੀ, ਬਹੁਤ ਜ਼ਿੰਮੇਵਾਰੀ ਅਹੁਦੇ 'ਤੇ ਬੈਠੇ ਸੀ, ਜੇ ਉਹਨਾਂ ਨੇ ਇਹਨਾਂ ਦੀਆਂ ਜਿਹੜੀ ਲੁੱਟ ਖੋਹ ਕਰ ਰਹੇ ਸੀ, ਸ਼ਰਾਬ ਘੁਟਾਲਾ ਜਿਹੜਾ ਇਹਨਾਂ ਨੇ ਕੀਤਾ, ਸ਼ਰਾਬ ਘੁਟਾਲਾ ਸਾਰੀ ਜਨਤਾ ਜਾਣਦੀ, ਸਾਰੀ ਦਿੱਲੀ ਜਾਣਦੀ ਹੈ, ਬੱਚਾ ਬੱਚਾ ਜਾਣਦਾ ਹੈ ਕਿ ਇਹਨਾਂ ਨੇ ਸ਼ਰਾਬ ਘੁਟਾਲਾ ਕੀਤਾ ਹੈ।
ਪਰ ਇੱਕ ਗੱਲ ਮੈਂ ਤੁਹਾਨੂੰ ਟੋਕਦਾ ਵਿੱਚ,
ਔਰ ਜੇ ਉਹਨਾਂ ਨੇ ਉਸ ਦਾ ਐਕਸ਼ਨ ਲਿਆ ਹੈ ਔਰ ਇਹਨਾਂ ਨੂੰ ਸੀਬੀਆਈ ਜਾਂ ਈਡੀ ਦੇ ਰੇਡਾਂ ਮਾਰ ਕੇ ਇਹਨਾਂ ਦੇ ਅੰਦਰ ਗਏ ਨੇ ਆ, ਤੇ ਅੱਜ ਦੇਖੋ ਸਾਡੀ ਮਾਨਯ ਸੁਪਰੀਮ ਕੋਰਟ ਨੇ ਵੀ ਤੇ ਇਹਨਾਂ ਤੇ ਸ਼ਰਤਾਂ ਲਾਤੀਆਂ ਨਾ ਜੀ।
ਬਿਲਕੁਲ।
ਤੁਸੀਂ ਸ਼ਰਤਾਂ ਦੇ ਆਧਾਰ ਤੇ ਇਹਨੂੰ ਛੱਡਿਆ ਗਿਆ।
ਬਿਲਕੁਲ ਜੀ।
ਔਰ ਸ਼ਰਤਾਂ ਦੇ ਆਧਾਰ ਦੇ ਮੁਤਾਬਕ ਇਹ ਦੇਖੋ ਸੀਐਮ ਤੇ ਹੈ ਹੀ ਨਹੀਂ।
ਬਿਲਕੁਲ।
ਜਦੋਂ ਸੀਐਮ ਦਫ਼ਤਰ ਨਹੀਂ ਜਾ ਸਕਦੇ, ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਤੇ ਆਮ ਆਮ ਲੋਕ ਹੋ ਗਏ।
ਬਿਲਕੁਲ।
ਤੇ ਅੱਜ ਇਹਨਾਂ ਨੂੰ ਪਤਾ ਕਿ ਮੈਂ ਕੁਝ ਕਰ ਤੇ ਸਕਦਾ ਨਹੀਂ, ਤੇ ਕਿਉਂ ਨਾ ਮੈਂ ਲੋਕਾਂ ਦੀ ਸਿੰਪਥੀ ਲਵਾਂ, ਲੋਕਾਂ ਨੂੰ ਬਲੈਕਮੇਲ ਕਰਾਂ, ਲੋਕਾਂ ਨਾਲ ਇਮੋਸ਼ਨਲ ਗੱਲਾਂ ਕਰਾਂ, ਤੇ ਅੱਜ ਮੈਂ ਦੁਬਾਰਾ ਮੈਂ ਜਿਹੜਾ ਮੈਂ ਫਰਵਰੀ ਚ ਇਲੈਕਸ਼ਨ ਵੈਸੇ ਹੀ ਹੋ ਰਹੇ ਨੇ, ਬੜਾ ਟਾਈਮ ਜਲਦੀ ਹੈ। ਔਰ ਮੈਂ ਕਹਿੰਦਾ ਜੇ ਉਹ ਇਲੈਕਸ਼ਨ ਕਰਾਉਣਾ ਚਾਹੁੰਦੇ ਨੇ ਤੇ ਉਹ ਕਿਉਂ ਕਿਸੇ ਨੂੰ ਸੀਐਮ ਹੁਣ ਹੋਰ ਬਣਾਉਣ ਲੱਗੇ ਨੇ? ਬਿਲਕੁਲ ਨਹੀਂ ਬਣਾਉਣਾ ਚਾਹੀਦਾ ਉਹਨਾਂ ਨੂੰ। ਅੱਜ ਹੀ ਆਪਣੀ ਜਿਹੜੀ ਆਮ ਆਦਮੀ ਪਾਰਟੀ ਸੀਐਮ ਪਦ ਤੋਂ ਛੱਡ ਕੇ ਰਿਜ਼ਾਈਨ ਕਰਕੇ ਕਹਿ ਦੇਣ ਕਿ ਅਸੀਂ ਇਲੈਕਸ਼ਨ 'ਚ ਆਉਣਾ ਚਾਹੁੰਦੇ ਹਾਂ। ਇਹ ਜਿਹੜੇ ਆਉਣ ਵਾਲੇ 5-6 ਮਹੀਨੇ ਲੋਕਾਂ ਨੂੰ ਹੋਰ ਗੁੰਮਰਾਹ ਕਰਨਾ ਚਾਹੁੰਦੇ ਨੇ, ਹੋਰ ਲੁੱਟਣਾ ਚਾਹੁੰਦੇ ਨੇ, ਦੇਸ਼ ਨੂੰ ਕਿਉਂ ਮੌਕਾ ਦੇਵੇ? ਇਹਨਾਂ ਨੂੰ ਅੱਜ ਹੀ ਰਿਜ਼ਾਈਨ ਦੇ ਦੇਣਾ ਚਾਹੀਦਾ ਹੈ। ਬਿਲਕੁਲ ਕਿਸੇ ਨੂੰ ਸੀਐਮ ਨਹੀਂ ਇਹਨਾਂ ਦਾ ਬਣਾਉਣਾ ਚਾਹੀਦਾ। ਜੇ ਇਮਾਨਦਾਰ ਨੇ, ਆਪਣੇ ਇਮਾਨਦਾਰ ਦਾ ਚੋਲਾ ਪਾਉਂਦੇ ਨੇ, ਤੇ ਫਿਰ ਅੱਜ ਰਿਜ਼ਾਈਨ ਕਰਨੇ ਔਰ ਇਲੈਕਸ਼ਨ 'ਚ ਆ ਜਾਣ। ਅੱਜ ਇਹਨਾਂ ਦੇ ਕੋਲੇ ਅਧਿਕਾਰ ਹੈ ਇਸ ਚੀਜ਼ ਦਾ ਕਿ ਅਸੀਂ ਇਹ ਸਰਕਾਰ 'ਚ ਕਿਉਂ ਰਹਿਣਾ ਚਾਹੁੰਦੇ ਨੇ।
ਬਿਲਕੁਲ।
ਇਹ ਫਰਵਰੀ ਤੱਕ ਸਰਕਾਰ 'ਚ ਵੀ ਰਹਿਣਾ ਚਾਹੁੰਦੇ ਨੇ, ਸਰਕਾਰ ਦੇ ਮਜ਼ੇ ਵੀ ਲੈਣਾ ਚਾਹੁੰਦੇ ਨੇ ਤੇ ਲੋਕਾਂ ਦੀ ਸਿੰਪਥੀ ਵੀ ਲੈਣਾ ਚਾਹੁੰਦੇ ਨੇ।
ਤੇ ਲੋਕਾਂ ਦੀ ਸਿੰਪਥੀ ਵੀ ਲੈਣੀ।
ਔਰ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇ।
ਤੁਸੀਂ ਕਿੱਦਾਂ ਦੇਖਦੇ ਹੋ ਇਹ ਅਗਰ ਸ਼ਰਾਬ ਨੀਤੀ ਜਿਹੜਾ ਇਹਨੇ ਬਣਾਈ ਸੀ ਨਵੀਂ ਐਕਸਾਈਜ਼ ਪਾਲਿਸੀ, ਆਖਿਰ ਕਿਉਂ ਲੋੜ ਪੈ ਗਈ Arvind Kejriwal ਦੇ ਪੂਰੀ ਟੀਮ ਨੂੰ ਵੀ ਉਹ ਨਵੀਂ ਪਾਲਿਸੀ ਕਿਉਂ ਉੱਥੇ ਬਣਾਈ ਗਈ?
ਦੇਖੋ, ਨਵੀਂ ਪਾਲਿਸੀ ਇਸ ਕਰਕੇ ਬਣਾਈ, ਪਹਿਲੀ ਪਾਲਿਸੀ ਗਲਤ ਸੀ। ਪਹਿਲੀ ਪਾਲਿਸੀ ਦੇ ਮੁਤਾਬਕ ਜਿਹੜੇ ਲੋਕਾਂ ਨੂੰ ਠੇਕੇ ਦਿੱਤੇ ਸੀ, ਅੱਧਾ ਦਿੱਲੀ ਦੇ ਠੇਕੇ ਜਿਹੜੇ ਨੇ ਉਹ ਬੰਦ ਹੋ ਗਏ ਔਰ ਇੰਨਾ ਹਜ਼ਾਰਾਂ ਕਰੋੜਾਂ ਰੁਪਏ ਦਾ ਜਦੋਂ ਠੇਕੇ ਬੰਦ ਹੋਏ ਤੇ ਉਹਦਾ ਨੁਕਸਾਨ ਹੋਇਆ। ਦੇਖੋ, ਕੁਛ ਚੰਦ ਠੇਕੇਦਾਰਾਂ ਨੂੰ ਫਾਇਦਾ ਪਹੁੰਚਾਉਣ ਦੀ ਖਾਤਰ ਬਾਕੀ ਠੇਕੇ ਬੰਦ ਪਏ ਨੇ। ਜੇ ਸਰਕਾਰ ਦਾ ਨੁਕਸਾਨ ਹੋ ਰਿਹਾ ਤਾਂ ਇਹਨਾਂ ਨੇ ਹੋਣ ਦਿੱਤਾ, ਠੀਕ ਹੈ। ਇਹ ਤੇ ਜਦੋਂ ਈਡੀ ਨੇ ਰੇਡਾਂ ਮਾਰੀਆਂ ਤੇ ਔਰ ਜਿਹੜੀਆਂ ਸੀਬੀਆਈ ਨੇ ਰੇਡਾਂ ਮਾਰੀਆਂ ਤੇ ਫਿਰ ਇਹਨਾਂ ਨੇ ਪਾਲਿਸੀਆਂ ਚੇਂਜ ਕਰਤੀਆਂ। ਦੇਖੋ, ਇਹ ਤੇ ਸਟਾਰਟਿੰਗ ਤੋਂ ਹੀ ਇਸ ਚੀਜ਼ ਤੋਂ ਸਾਬਤ ਹੁੰਦਾ ਹੈ ਵੀ ਜੇ ਅੱਜ ਪੰਜਾਬ ਦੇ ਵਿੱਚ ਇਹਨਾਂ ਨੇ ਸ਼ਰਾਬ ਦੇ ਠੇਕੇ ਦਿੱਤੇ ਨੇ, ਅੱਧਾ ਪੰਜਾਬ ਹੀ ਠੇਕੇਦਾਰ ਭੱਜ ਜਾਣ, ਠੇਕੇਦਾਰਾਂ ਨੂੰ ਘਾਟੇ ਪੈ ਜਾਣ, ਠੇਕੇਦਾਰ ਆਪਣੇ ਘਰ ਬੈਠ ਜਾਣ, ਤੇ ਕਿਆ ਸਾਡੇ ਪੰਜਾਬ ਦਾ ਨੁਕਸਾਨ ਨਹੀਂ ਹੋਏਗਾ? ਠੇਕੇਦਾਰ ਕਿਉਂ ਇਹਨਾਂ ਨੇ ਬੰਦ ਰੱਖੇ? ਇਹਨਾਂ ਨੇ ਅੱਧਾ ਦਿੱਲੀ ਕਿਉਂ ਬੰਦ ਰੱਖਿਆ? ਪੂਰਾ ਦਿੱਲੀ ਕੋਈ ਸ਼ਰਾਬ ਲੋਕੀ ਲੈ ਰਹੇ ਸੀ ਤੇ ਚੰਦ ਠੇਕੇ ਖੁੱਲੇ ਰਹੇ ਜਿਨ੍ਹਾਂ ਨੂੰ ਫਾਇਦਾ ਪਹੁੰਚਾਇਆ ਗਿਆ। ਤੇ ਉਹ ਅੱਜ ਜੇ ਸੀਬੀਆਈ ਨੇ ਇਸ ਕੇਜਰੀਵਾਲ ਨੂੰ ਨੰਗਾ ਕਰਤਾ ਤੇ ਮੈਂ ਕਹਿੰਦਾ ਬਿਲਕੁਲ ਦੇਸ਼ ਦੇ ਹਿੱਤ ਵਾਸਤੇ ਹੋਇਆ, ਦੇਸ਼ ਨੂੰ ਬਚਾਉਣ ਵਾਸਤੇ। ਇਹੋ ਜਿਹੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਲੋਕ ਨੇ, ਕੇਜਰੀਵਾਲ ਵਰਗੇ, ਸਿਸੋਦੀਆ ਜੀ ਵਰਗੇ, ਇਹਨਾਂ ਲੋਕਾਂ ਨੂੰ ਬਿਲਕੁਲ ਮਾਫ ਨਹੀਂ ਕਰਨਾ ਚਾਹੀਦਾ।
ਉਹ ਦੇਖਦੇ ਹੁਣ ਹਰਿਆਣਾ ਦੇ ਵਿੱਚ ਵੀ ਹੁਣ ਇਲੈਕਸ਼ਨ ਚੱਲ ਰਹੇ ਆ, ਠੀਕ ਹੈ, ਇਲੈਕਸ਼ਨ ਉਧਰ J&K 'ਚ ਵੀ ਚੱਲ ਰਹੇ ਆ। ਤੇ ਹਰਿਆਣਾ ਵਿੱਚ ਤਾਂ ਇੱਕ ਖਾਸ ਗੱਲ ਆਖੀ ਗਈ ਹੈ, ਆਮ ਆਦਮੀ ਪਾਰਟੀ ਗੱਲ ਕਰਦੀ ਪਈ ਵੀ ਹਰਿਆਣਾ ਦੇ ਲੋਕ ਭਾਜਪਾ ਤੋਂ ਬਿਲਕੁਲ ਤੰਗ ਆ ਚੁੱਕੇ ਆ, ਭਾਜਪਾ ਦੀ ਸਰਕਾਰ ਬਿਲਕੁਲ ਨਹੀਂ ਚਾਹੁੰਦੇ, ਹੁਣ ਆਮ ਆਦਮੀ ਪਾਰਟੀ ਚਾਹੁੰਦੇ। ਲੱਗ ਰਿਹਾ ਵੀ ਹੁਣ ਕੇਜਰੀਵਾਲ ਹੁਣ ਉੱਥੇ ਹਰਿਆਣਾ 'ਚ ਹੁਣ ਆਪਣਾ ਚੁਣਾਵੀ ਦੌਰਾ ਕਰਨਗੇ ਤਾਂ ਕਾਫੀ ਫਾਇਦਾ ਹੋਊਗਾ।
ਨਹੀਂ, ਦੇਖੋ, ਇਹ ਤੇ ਇਹ ਲੋਕ ਕਹਿ ਰਹੇ ਨੇ ਨਾ ਭਾਜਪਾ ਨੂੰ ਨਹੀਂ ਚਾਹੁੰਦੇ, ਲੋਕ ਤੇ ਭਾਜਪਾ ਨੂੰ ਚਾਹ ਰਹੇ ਨੇ। ਅੱਜ ਤੋਂ 3 ਮਹੀਨੇ ਪਹਿਲੋਂ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ ਤੇ ਲੋਕਾਂ ਨੇ ਕਿੱਦਾਂ ਸੀਟਾਂ ਜਿਤਾ ਕੇ ਭੇਜੀਆਂ ਨਾ, ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਸਰਕਾਰ ਬਣਾਈ ਹੈ। ਤੇ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਕੇਜਰੀਵਾਲ ਜੀ, ਜਿਹੜਾ ਤੁਸੀਂ ਲੋਕਾਂ ਦਾ ਕਹਿੰਦੇ ਹੋ ਮੈਂ ਲੋਕਾਂ ਦੀ ਅਦਾਲਤ, ਅਦਾਲਤ ਤੇ ਤੁਸੀਂ 3 ਮਹੀਨੇ ਪਹਿਲੋਂ ਗਏ, ਮੈਂ ਪਹਿਲੋਂ ਹੀ ਕਹਿ ਚੁੱਕਾ, ਤੇ ਤੁਹਾਨੂੰ ਉਹ ਅਦਾਲਤ ਨੇ ਆਪਣਾ ਫੈਸਲਾ ਸੁਣਾ ਚੁੱਕੇ ਨੇ। ਤੁਹਾਨੂੰ ਰਿਜ਼ਾਈਨ ਦੇ ਕੇ ਆਪਣੇ ਘਰ ਬੈਠਣਾ ਜਾਣਾ ਚਾਹੀਦਾ ਵੇ, ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਦੇਖੋ, ਸਾਡਾ ਦੇਸ਼ ਅੱਜ ਜਿਸ ਤਰੀਕੇ ਨਾਲ ਤਰੱਕੀ ਕਰ ਰਿਹਾ, ਜਿਸ ਸਾਡੇ ਦੇਸ਼ ਦੀ, ਹਿੰਦੁਸਤਾਨ ਦੀ ਜਿਸ ਤਰੀਕੇ ਦੇ ਨਾਲ ਸਾਰੇ ਵਰਲਡ ਦੇ ਵਿੱਚ ਅੱਜ ਜੈ ਜੈਕਾਰ ਹੋ ਰਹੀ ਹੈ, ਜੋ ਅੱਜ ਪੋਜੀਸ਼ਨ ਬਣ ਰਹੀ ਹੈ ਦੇਸ਼ ਦੀ ਸਾਡੇ ਦੀ ਆਲ ਇੰਡੀਆ, ਆਲ ਵਰਲਡ ਦੇ ਵਿੱਚ, ਉਹ ਇਹ ਚੀਜ਼ ਬਾਹਰਲੇ ਦੇਸ਼ ਨੂੰ ਬਰਦਾਸ਼ਤ ਨਹੀਂ। ਔਰ ਇਹ ਰਾਹੁਲ ਗਾਂਧੀ ਵਰਗੇ ਲੋਕ, ਇਹ ਜਿੰਨੇ ਲੋਕ ਇਕੱਠੇ ਹੋਏ ਨੇ ਅੱਜ, ਜਿੰਨੇ ਵੀ ਇਹ ਲੋਕ ਇਕੱਠੇ ਹੋਏ ਨੇ, ਇਹ ਸਾਰੇ ਮਿਲ ਕੇ ਬੀਜੇਪੀ ਦੇ ਪਿੱਛੇ ਲੱਗ ਕੇ ਬੀਜੇਪੀ ਨੂੰ ਬਦਨਾਮ ਕਰ ਰਹੇ ਨੇ। ਔਰ ਫਿਰ ਵੀ ਲੋਕ, ਜਨਤਾ ਤੇ ਸਿਆਣੀ ਹੈ, ਜਨਤਾ ਦੇਖ ਰਹੀ ਹੈ। ਜਨਤਾ ਨੇ ਤੀਜੀ ਵਾਰ ਦੇਖੋ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਬਣਾਈ ਹੈ। ਔਰ ਤੁਹਾਡੇ ਸਾਹਮਣੇ ਹਰਿਆਣਾ ਦੇ ਵਿੱਚ ਵੀ ਇਲੈਕਸ਼ਨਾਂ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣੇਗੀ।
ਕੀ ਲੱਗ ਰਿਹਾ, ਕੇਜਰੀਵਾਲ ਕਹਿੰਦੇ ਵੀ ਮੋਦੀ ਸਰਕਾਰ ਡਰਦੀ ਹੈ ਕੇਜਰੀਵਾਲ ਕੋਲੋਂ ਜਾਂ ਕੇਜਰੀਵਾਲ ਡਰਦੇ ਆ ਮੋਦੀ ਸਰਕਾਰ ਤੋਂ?
ਦੇਖੋ, ਮੋਦੀ ਜੀ ਕਿਉਂ ਕੇਜਰੀਵਾਲ ਤੋਂ ਡਰਨਗੇ? ਚੋਰ ਚੋਰ ਤੇ ਡਰੇ, ਸਾਧ ਕਿਉਂ ਡਰੇ? ਇਹ ਚੋਰ ਲੋਕ ਨੇ। ਮੋਦੀ ਜੀ ਦੇਸ਼ ਨੂੰ ਬਚਾਉਣਾ ਚਾਹੁੰਦੇ ਨੇ ਇਹ ਚੋਰ ਤੋਂ, ਇਸ ਡਾਕੂ ਤੋਂ। ਅੱਜ ਦੇਖੋ punjab ਦੇ ਵਿੱਚ ਕੀ ਤੇ ਉਹੀ ਹਾਲਾਤ ਹੋ ਰਹੇ ਨਾ। ਅੱਜ punjab ਦੇ ਵਿੱਚ ਵੀ ਇਹਨਾਂ ਨੇ ਲੋਕਾਂ ਨੇ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ, ਭਗਤ ਸਿੰਘ ਦਾ ਨਾਂ ਲੈ ਕੇ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਸ਼ਹੀਦਾਂ ਨੂੰ ਦਾ ਇਸਤੇਮਾਲ ਕੀਤਾ, ਅੱਜ ਕਿੱਦਾਂ ਲੁੱਟਾਂ ਖੋਹਾਂ ਹੋ ਰਹੀਆਂ ਨੇ। ਉਹ ਯਾਰ ਤੁਸੀਂ ਸ਼ਰਮ ਆ ਰਹੀ ਹੈ। ਦੇਖੋ, ਬਾਰ-ਬਾਰ ਇਹ ਗੱਲ ਕਰਦੇ ਆ, ਅੱਜ punjab ਦੇ ਵਿੱਚ ਕੋਈ ਸਾਡੀ ਧੀ ਭੈਣ ਕੋਈ ਟਾਈਮ ਸਿਰ ਕੋਈ ਬਾਹਰ ਨਹੀਂ ਜਾ ਸਕਦੀ, ਕੋਈ ਇੰਡਸਟਰੀਅਲਿਸਟ ਹੈ ਉਹ ਬਾਹਰ ਨਹੀਂ ਜਾ ਸਕਦਾ। ਸਾਰਾ ਦਿਨ ਕੋਈ ਕਿਰਪਾਨਾਂ ਚੱਲ ਰਹੀਆਂ ਨੇ, ਕਿਤੇ ਗੋਲੀਆਂ ਚੱਲ ਰਹੀਆਂ ਨੇ, ਕਿਤੇ ਡਾਕੇ ਪੈ ਰਹੇ ਨੇ। ਅੱਜ ਜੋ punjab ਦੇ ਹਾਲਾਤ ਨੇ ਉਹ ਦੇਖ ਲਓ ਕੀ ਨੇ। ਔਰ ਅੱਜ ਇਹ ਕਹਿੰਦੇ ਜੀ ਅਸੀਂ punjab ਸਾਡਾ ਬੜਾ ਖੁਸ਼ਹਾਲ ਹੋ ਗਿਆ। punjab ਦੇ ਉੱਪਰ ਹਜ਼ਾਰਾਂ ਕਰੋੜਾਂ ਰੁਪਏ ਦਾ ਕਰਜ਼ਾ ਇਹਨਾਂ ਨੇ ਹੋਰ ਚੜ੍ਹਾਤਾ। ਜਿਹੜੀ ਪੁਰਾਣਾ ਸਰਕਾਰਾਂ ਤੋਂ ਕਹਿੰਦੇ ਸੀ ਹਿਸਾਬ ਮੰਗਾਂਗੇ ਜੀ ਇੰਨਾ ਕਰਜ਼ਾ ਕਿੱਦਾਂ ਚੜ੍ਹ ਗਿਆ, ਔਰ ਅੱਜ ਉਹਨਾਂ ਨੇ ਤੇ ਪਤਾ ਨਹੀਂ 50-60 ਸਾਲ 'ਚ ਕਰਜ਼ਾ ਚੜ੍ਹਾਇਆ, ਇਹਨਾਂ ਨੇ ਪਿਛਲੇ 2-2.5 ਸਾਲ ਦੇ ਵਿੱਚ ਹੀ ਹਜ਼ਾਰਾਂ ਕਰੋੜ, ਮਤਲਬ 85,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਕੇ ਤੇ punjab ਨੂੰ ਕੰਗਾਲ ਕਰਤਾ। ਉਹ ਦੇਖੋ, ਮੈਂ ਤੇ ਕਹਿ ਰਿਹਾ ਵੀ ਇਹਨਾਂ ਦੀ ਕਰਨੀ ਔਰ ਕਥਨੀ 'ਚ ਫਰਕ ਹੈ। ਫਿਰ ਮਾਨ ਸਾਹਿਬ ਕਹਿੰਦੇ ਨੇ ਜੀ ਸਾਡੇ ਕੋਲ ਪੈਸਾ ਬਹੁਤ ਹੈ, ਤਨਖਾਹਾਂ ਤੁਹਾਡੇ ਕੋਲ ਨਹੀਂ ਦਿੱਤੀਆਂ ਜਾ ਰਹੀਆਂ ਕਿਸੇ ਵੀ ਮਹਿਕਮੇ ਦੀਆਂ, ਡਿਵੈਲਪਮੈਂਟ ਤੁਹਾਡੀ ਕੋਈ punjab ਵਿੱਚ ਨਹੀਂ ਹੋ ਰਹੀ, ਅੱਜ ਕਿਸੇ ਨੂੰ ਕੋਈ ਨੌਕਰੀਆਂ ਨਹੀਂ ਮਿਲ ਰਹੀਆਂ, ਲੋਕੀ punjab ਨੂੰ ਛੱਡ ਛੱਡ ਕੇ ਬਾਹਰਲੇ ਜਾਂ ਸਟੇਟਾਂ 'ਚ ਜਾਣਾ ਚਾਹੁੰਦੇ ਨੇ। ਬਿਜਲੀ ਦਾ ਰੇਟ ਤੁਸੀਂ ਘੱਟ ਕਹਿੰਦੇ ਸੀ 5 ਰੁਪਏ ਯੂਨਿਟ ਦਿਆਂਗੇ, ਅੱਜ ਤੁਸੀਂ 3 ਰੁਪਏ ਯੂਨਿਟ ਹੋਰ ਵਧਾ ਦਿੱਤਾ। ਤੁਸੀਂ ਕਿਹਾ ਸੀ ਵੀ ਅਸੀਂ ਨੌਕਰੀ ਦੇਵਾਂਗੇ, ਨੌਕਰੀਆਂ ਤੁਸੀਂ ਦਿੱਤੀਆਂ, 1000 ਰੁਪਇਆ ਸਾਡੀਆਂ ਭੈਣਾਂ ਨੂੰ ਕਿਹਾ ਸੀ, ਤੁਸੀਂ ਉਹ ਨਹੀਂ ਦਿੱਤਾ। ਯਾਰ ਮੈਂ ਤਾਂ ਕਹਿੰਦਾ ਕਿਆ ਕਰਨੀ ਔਰ ਕਥਨੀ 'ਚ ਫਰਕ ਹੈ। ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਝੂਠ ਬੋਲਣਾ ਆਉਂਦਾ ਹੈ ਔਰ ਝੂਠ ਨੂੰ ਜਿਸ ਤਰੀਕੇ ਦੇ ਨਾਲ ਇਹ ਵੇਚਦੇ ਨੇ, ਉਹ ਸਾਰੀ ਜਨਤਾ ਅੱਜ ਦੇਖ ਰਹੀ ਹੈ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤੁਸੀਂ ਬਿਲਕੁਲ ਰਿਜ਼ਾਈਨ ਦੇ ਕੇ ਆਪਣੇ ਘਰ ਬੈਠ ਜਾਓ। ਦੇਸ਼ ਤੁਹਾਨੂੰ ਜਾਣ ਚੁੱਕਾ ਹੈ, ਦੇਸ਼ ਤੁਹਾਡੀਆਂ ਇਮੋਸ਼ਨਲ ਗੱਲਾਂ ਤੋਂ ਹੁਣ ਗੁੰਮਰਾਹ ਹੋਣ ਵਾਲਾ ਨਹੀਂ ਹੈਗਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ punjab ਭਾਜਪਾ ਦੇ Cashier ਗੁਰਦੇਵ ਸ਼ਰਮਾ Debi ਦਾ ਸੀ ਕਿ Arvind Kejriwal ਜਦੋਂ ਅੱਜ ਆਪਣੇ ਦਿੱਲੀ ਦੇ ਮੁਖਿਆਲੇ ਦੇ ਵਿੱਚ ਆ ਕੇ ਆਪਣੇ ਤਮਾਮ ਉਸ ਵਰਕਰ ਵਲੰਟੀਅਰ ਨੂੰ ਜਿਹੜਾ ਉਹ ਸਪੀਚ ਕਰਦੇ ਵੀ 2 ਦਿਨਾਂ ਬਾਅਦ ਉਹ ਆਪਣੇ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣਗੇ ਤੇ ਆਮ ਜਨਤਾ ਜਾ ਕੇ ਉਹ ਉਹਨਾਂ ਕੋਲ ਇਮਾਨਦਾਰੀ ਦਾ ਸਰਟੀਫਿਕੇਟ ਲੈਣਗੇ। ਤਾਂ ਕਿਤੇ ਨਾ ਕੇ ਭਾਜਪਾ ਦੇ ਤਮਾਮ ਨੇਤਾਵਾਂ ਵੱਲੋਂ Arvind Kejriwal ਤੇ ਆਪ ਸਰਕਾਰ ਦੇ ਤੰਜ ਵੀ ਕੱਸੇ ਜਾ ਰਹੇ। ਅਗਰ ਉਹਨਾਂ ਨੇ ਰਿਜ਼ਾਈਨ ਕਰਨਾ ਹੁੰਦਾ ਮੁੱਖ ਮੰਤਰੀ ਪਦ ਤੋਂ ਤਾਂ 3 ਮਹੀਨੇ ਪਹਿਲਾਂ ਹੀ ਕਰ ਦਿੰਦੇ। ਇਸ ਤੋਂ ਪਹਿਲਾਂ 3 ਮਹੀਨੇ ਵੀ ਪਹਿਲਾਂ Arvind Kejriwal ਜਨਤਾ ਦੀ ਅਦਾਲਤ ਗਏ ਸੀ, ਬਿਲਕੁਲ ਆਮ ਜਿਹੜੇ ਲੋਕਾਂ ਨੇ ਉਹਨਾਂ ਨੂੰ ਬਿਲਕੁਲ ਨਕਾਰਤਾ। ਤਾਂ ਇਸ ਵਕਤ ਜਦੋਂ ਉਹ ਹੁਣ ਆਮ ਜਿਹੜੇ ਪਬਲਿਕ ਦੀ ਜਿਹੜੀ ਸਿੰਪਥੀ ਲੈਣਾ ਚਾਹੁੰਦੇ ਆ ਤੇ ਲੋਕੀ ਹੁਣ ਉਹਨਾਂ ਤੋਂ ਭਲੀ ਭਾਂਤ ਜਾਣ ਚੁੱਕੇ ਆ, ਤਾਂ Arvind Kejriwal ਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਕਿਤੇ ਕਿਤੇ ਆ ਕੇ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਹੁਣ ਸ਼ਰਤ ਜ਼ਮਾਨਤ ਜਿਹੜਾ Arvind Kejriwal 170 ਦਿਨਾਂ ਬਾਅਦ ਬਾਹਰ ਆਏ ਆ, ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਲੇਕਿਨ ਕਿਤੇ ਨਾ ਕਿਤੇ ਆ ਕੇ ਹਰਿਆਣਾ ਔਰ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਹੁਣ ਇਲੈਕਸ਼ਨ ਦਾ ਦੌਰ ਚੱਲ ਰਿਹਾ, ਕਿਤੇ ਨਾ ਕਿਤੇ ਆ ਕੇ ਉੱਥੇ ਕੈਂਪੇਨ ਵੀ ਕਰਨਗੇ। ਸੋ ਭਾਜਪਾ ਡਰਦੀ ਹੈ ਜਾਂ Arvind Kejriwal ਡਰਦੇ ਆ? ਖੈਰ, ਇਹ ਤਾਂ ਹੁਣ ਜਨਤਾ ਨੂੰ ਪਤਾ ਹੈ ਵੀ Arvind Kejriwal Bhajpa ਦੇ ਮੋਦੀ ਸਰਕਾਰ ਕੋਲ ਡਰਦੇ ਆ ਜਾਂ ਮੋਦੀ ਸਰਕਾਰ ਕੇਜਰੀਵਾਲ ਕੋਲ ਡਰਦੀ। ਖੈਰ, ਇਹ ਜਿਹੜਾ ਫੈਸਲਾ ਆ ਉਹ ਜਨਤਾ ਦੇ ਹੱਕ ਦੇ ਵਿੱਚ ਹੈ। ਇਹ ਹੁਣ ਦੇਖਣਾ ਹੋਵੇਗਾ Arvind Kejriwal ਹੁਣ ਆਪਣੇ ਮੁੱਖ ਮੰਤਰੀ ਪਦ ਤੋਂ ਕਦੋਂ ਅਸਤੀਫਾ ਦੇਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।